ਤਾਂ ਆਪਾਂ ਆਪਣੇ ਮੰਗ ਮਸਲੇ ਆਪਾਂ ਤਾਂ ਲਵਾਂਗੇ। ਅਸੀਂ ਤੁਹਾਡੇ ਕੋਲ ਇਹ ਹੋਕਾ ਲੈ ਕੇ ਆਏ ਹਾਂ, ਪਟਿਆਲੇ ਮੋਰਚਾ ਆਪਾਂ ਤਾਂ ਲਾ ਰਹੇ ਹਾਂ। ਕਿਸਾਨ ਯੂਨੀਅਨ ਜਿੰਦਾਬਾਦ, ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ। ਮਜ਼ਦੂਰਾਂ ਨੂੰ 10-10 ਮਰਲੇ ਦੇ ਪਲਾਟ ਲੈ ਕੇ ਰਹਾਂਗੇ। ਮਨਰੇਗਾ ਦੀ 600 ਰੁਪਈਆ ਦਿਹਾੜੀ ਕਰਾ ਕੇ ਰਹਾਂਗੇ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਕਿਰਤ ਕਾਨੂੰਨਾਂ ਵਿੱਚ ਕੀਤੀਆਂ ਸੋਧਾਂ ਵਾਪਸ ਲਓ, ਕਾਲੇ ਕਾਨੂੰਨ ਖਤਮ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਕੀ ਹੈ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ।
ਸਰ, ਜਿਹੜੀ ਅੱਜ ਮੀਟਿੰਗ ਰੱਖੀ ਹੈ, ਇਹ ਕਿਸ ਵਿਸ਼ੇ 'ਚ ਰੱਖੀ ਹੈ?
ਅੱਜ ਅਸੀਂ ਪਿੰਡ ਮਾਈਸਰਖਾਨਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪੰਜਾਬ ਦੇ ਖੇਤ ਮਜ਼ਦੂਰ ਯੂਨੀਅਨ ਦੀ ਜਿਹੜੀ ਮੀਟਿੰਗ ਆ ਉਹ ਕਰ ਰਹੇ ਹਾਂ। ਇਹ ਮੀਟਿੰਗ ਆ ਜਿਹੜੀ ਸਾਡੀਆਂ ਜਿਹੜੀਆਂ ਮਜ਼ਦੂਰਾਂ ਦੀਆਂ 7 ਜਥੇਬੰਦੀਆਂ ਇਕੱਠੀਆਂ ਹੋ ਕੇ ਜਿਨ੍ਹਾਂ ਨੇ ਮੋਰਚਾ ਬਣਾਇਆ ਹੈਗਾ, ਉਹਦੇ ਵੱਲੋਂ ਅਸੀਂ ਪਟਿਆਲੇ 9, 10 ਤੇ 11 ਤਰੀਕ ਨੂੰ 3 ਦਿਨ ਦਾ ਧਰਨਾ ਲਾ ਰਹੇ ਹਾਂ। ਉਹ ਧਰਨੇ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਹੈਗੇ ਹਾਂ ਕਿ ਮਜ਼ਦੂਰਾਂ ਦੇ ਜਿਹੜੇ ਬਿਜਲੀ ਦੇ ਬਿੱਲ ਨੇ ਸਮੇਤ ਬਕਾਏ, ਉਹ ਮਤਲਬ ਖਤਮ ਕੀਤੇ ਜਾਣ, ਜਿਵੇਂ ਕਿਸਾਨੀ ਦੀਆਂ ਕੁੱਲ ਮੋਟਰਾਂ ਦੇ ਬਿੱਲ ਮਾਫ ਨੇ। ਸਾਡੀਆਂ ਜਥੇਬੰਦੀਆਂ ਇਹ ਕਹਿੰਦੀਆਂ ਵੀ ਧਰਮ ਦੀ, ਜਾਤ ਦੀ, ਲੋੜ ਦੀ ਜੋ ਸ਼ਰਤ ਲਾਈ ਹੋਈ ਹੈ ਉਹ ਖਤਮ ਕਰਕੇ ਮਜ਼ਦੂਰਾਂ ਦੇ ਕੁੱਲ ਘਰੇਲੂ ਬਿਜਲੀ ਹੈ ਜਿਹੜੇ ਉਹ ਮਤਲਬ ਮਾਫ ਕਰਨੇ ਚਾਹੀਦੇ ਨੇ। 10-10 ਮਰਲੇ ਦੇ ਲੋੜਵੰਦ ਪਰਿਵਾਰਾਂ ਨੂੰ ਪਲਾਟ ਕੱਟ ਕੇ ਦੇਣੇ ਚਾਹੀਦੇ ਨੇ ਤੇ ਮਤਲਬ 5 ਲੱਖ ਰੁਪਈਆ ਗ੍ਰਾਂਟ ਦਾ ਮਕਾਨ ਪਾਉਣ ਵਾਸਤੇ ਦੇਣਾ ਚਾਹੀਦਾ। ਇਹਦੇ ਹਿਸਾਬ ਨਾਲ ਹੀ ਜੋ ਮਨਰੇਗਾ ਦਾ ਕੰਮ ਹੈਗਾ ਉਹ ਅਸੀਂ ਸਾਲ ਭਰ ਦਾ ਮੰਗਦੇ ਹਾਂ ਤੇ ਜਿੰਨੇ ਮਤਲਬ ਮੈਂਬਰ ਨੇ, ਬਾਲਗ ਮੈਂਬਰ ਨੇ, ਉਹ ਸਾਰਿਆਂ ਨੂੰ ਕੰਮ ਦੇਣਾ ਚਾਹੀਦਾ। ਹੁਣ ਇੱਕ ਪਰਿਵਾਰ ਦੇ ਮੈਂਬਰ ਨੂੰ 100 ਦਿਨ ਦਾ, ਉਹ 100 ਵੀ ਨਹੀਂ ਮਿਲਦਾ ਹੈਗਾ। ਤੇ ਮਨਰੇਗਾ ਦੀ ਦਿਹਾੜੀ ਹੈ, ਜਿੰਨੀ ਮਹਿੰਗਾਈ ਹੋ ਗਈ ਉਹਦੇ ਮੁਤਾਬਕ ਯਾਨੀ 600 ਰੁਪਈਆ ਹੋਣੀ ਚਾਹੀਦੀ ਹੈ। ਇਸ
ਸਰ, ਜੋ ਸਰਕਾਰਾਂ ਧੱਕਾ ਕਰਦੀਆਂ ਨੇ, ਤਿੰਨੇ ਪਾਰਟੀਆਂ ਇਹ, ਇਹਨਾਂ ਖਿਲਾਫ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿੰਨੀਆਂ ਵੀ ਇਹ ਮੌਕਾ ਪ੍ਰਸਤ ਪਾਰਟੀਆਂ ਹੈਗੀਆਂ, ਇਹ ਸਾਡੇ ਲੋਕਾਂ ਨੂੰ ਵੋਟਾਂ ਵਾਲੇ ਦਿਨਾਂ 'ਚ ਆ ਕੇ ਬਹੁਤ ਵੱਡੇ ਨਾਅਰੇ ਦਿੰਦੀਆਂ ਨੇ, ਲਾਰੇ ਲਾਉਂਦੀਆਂ ਨੇ, ਮੁੜ ਕੇ ਸਾਡੇ ਮਜ਼ਦੂਰਾਂ ਦੀ, ਕਿਸਾਨਾਂ ਦੀ ਕੋਈ ਮਤਲਬ ਬਾਤ ਨਹੀਂ ਪੁੱਛਦਾ ਹੈਗਾ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਇਹਨਾਂ ਵੋਟ ਵਾਲੀਆਂ ਪਾਰਟੀਆਂ ਤੋਂ ਝਾਕ ਛੱਡ ਕੇ ਆਪਾਂ ਨੂੰ ਆਪਣਾ ਏਕਾ ਤੇ ਸੰਘਰਸ਼ ਹੈ ਜਿਹੜਾ ਉਹ ਕਰਨ ਦੀ ਲੋੜ ਆ। ਇਹਦੇ ਨਾਲ ਹੀ ਸਾਡੇ ਮਜ਼ਦੂਰਾਂ ਦੇ ਮੰਗਾਂ ਮਸਲੇ ਆ ਜਿਹੜੇ ਹੱਲ ਹੋਣਗੇ। 72 ਸਾਲਾਂ ਦੇ ਵਿੱਚ ਵੱਖੋ ਵੱਖਰੀਆਂ ਬਦਲ ਕੇ ਆਈਆਂ ਹੋਈਆਂ ਜਿਹੜੀਆਂ ਸਰਕਾਰਾਂ ਨੇ, ਵੱਖੋ ਵੱਖਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ, ਉਹਨਾਂ ਨੇ ਸਾਡੇ ਨਾ ਤਾਂ ਗਰੀਬੀ ਦੂਰ ਕੀਤੀ ਹੈ, ਨਾ ਅਨਪੜ੍ਹਤਾ ਦੂਰ ਕੀਤੀ ਹੈ, ਨਾ ਸਾਡੇ ਘਰਾਂ ਦੇ ਵਿੱਚ ਕੋਈ ਸਾਡੇ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ ਜਿਹੜਾ ਰੁਜ਼ਗਾਰ ਦਾ ਪ੍ਰਬੰਧ ਕੀਤਾ ਹੈਗਾ, ਨਾ ਹੀ ਉਹਨਾਂ ਦੇ ਦਵਾਈ ਬੂਟੀ ਦਾ ਪ੍ਰਬੰਧ ਕੀਤਾ। ਅਸੀਂ ਗਰੀਬੀ ਦੀ ਦਲਦਲ ਦੇ ਵਿੱਚ ਆਏ ਦਿਨ ਆ ਜਿਹੜੇ ਉਹ ਧੱਸਦੇ ਜਾ ਰਹੇ ਹਾਂ। ਇਹਦੀ ਜ਼ਿੰਮੇਵਾਰ ਹੁਣ ਤੱਕ ਦੀਆਂ ਬਣੀਆਂ ਸਰਕਾਰਾਂ ਨੇ।
ਇਹ ਸਰਕਾਰਾਂ ਤਾਂ ਕਹਿੰਦੀਆਂ ਅਸੀਂ ਗਰੀਬਾਂ ਨੂੰ ਬਹੁਤ ਕੁਝ ਦਿੰਦੀਆਂ, ਤੇ ਤੁਸੀਂ ਇਹਨਾਂ ਵਿਸ਼ੇ ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਤਾਂ ਬਹੁਤ ਕੁਝ ਕਹਿੰਦੀਆਂ ਨੇ ਕਾਗਜ਼ਾਂ ਦੇ ਵਿੱਚ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਤਾਂ ਸਾਨੂੰ 5-5 ਮਰਲੇ ਦੇ ਪਲਾਟ ਵੀ ਦੇ ਤੇ। ਉਹਨਾਂ ਨੇ ਤਾਂ ਕੈਪਟਨ ਕਹਿੰਦਾ ਸੀ ਵੀ ਅਸੀਂ ਤੁਹਾਨੂੰ ਮਤਲਬ ਕਣਕ ਦੇ ਨਾਲ ਚਾਹ ਪੱਤੀ ਦਾ ਪੈਕਟ, ਦੇਸੀ ਘਿਓ ਦਾ ਪੈਕਟ, ਖੰਡ ਆ, ਦਾਲਾਂ ਹੈਗੀਆਂ, ਉਹ ਦੇਵਾਂਗੇ। ਸਾਡੇ ਮਜ਼ਦੂਰ ਬੈਠੇ, ਭੈਣਾਂ ਬੈਠੀਆਂ ਨੇ, ਇਹਨਾਂ ਤੋਂ ਪੁੱਛਿਆ ਜਾ ਸਕਦਾ ਹੈਗਾ ਵੀ ਕਿਹਨੂੰ ਖੰਡ ਪੈਕਟ ਜਾਂ ਚਾਹ ਪੱਤੀ ਮਿਲੀ ਹੈ। ਇਹ ਲੋਕਾਂ ਨਾਲ ਵਾਅਦੇ ਕਰਦੇ ਆ। ਗੁਟਕਾ ਸਾਹਿਬ ਫੜ ਕੇ ਹੱਥ ਦੇ ਵਿੱਚ ਕੈਪਟਨ ਨੇ ਸਹੁੰ ਖਾਧੀ ਸੀ ਕਿ ਅਸੀਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਾਂਗੇ। ਅਸੀਂ ਆਪਣੀ ਯੂਨੀਅਨ ਵੱਲੋਂ ਸਰਵੇਖਣ ਕੀਤਾ ਕਿ ਸਾਡੇ ਸਿਰ 6000 ਕਰੋੜ ਰੁਪਈਆ ਜਿਹੜਾ ਉਹ ਮਜ਼ਦੂਰਾਂ ਦੇ ਸਿਰ ਕਰਜ਼ਾ ਹੈਗਾ। ਸਭ ਤੋਂ ਵੱਡਾ ਕਰਜ਼ਾ ਜਿਹੜਾ ਉਹ ਮਤਲਬ ਫਾਈਨਾਂਸ ਕੰਪਨੀਆਂ ਦਾ, ਮਾਈਕਰੋ ਫਾਈਨਾਂਸ ਕੰਪਨੀਆਂ ਦਾ, ਕਿਉਂਕਿ ਬੈਂਕਾਂ ਸਾਨੂੰ ਕਰਜ਼ੇ ਨਹੀਂ ਦਿੰਦੀਆਂ। ਇਹਦੇ ਕਰਕੇ ਇਕੱਲੇ ਇਕੱਲੇ ਪਰਿਵਾਰ ਨੂੰ ਜੇ ਉਹ 6000 ਕਰੋੜ ਵੰਡ ਦਿੱਤਾ ਜਾਵੇ ਤਾਂ 91,437 ਰੁਪਈਏ ਇਕੱਲੇ ਇਕੱਲੇ ਪਰਿਵਾਰ ਦੇ ਸਿਰ ਕਰਜ਼ਾ। ਉਹਦੇ ਬਾਰੇ ਕੋਈ ਕੈਪਟਨ ਨਹੀਂ ਬੋਲਦਾ। ਇਹ ਸਭ ਝੂਠੇ ਲਾਰੇ ਲਾਉਣ ਵਾਲੇ ਨੇ। ਸਾਨੂੰ ਆਪਣਾ ਏਕਾ ਤੇ ਸੰਘਰਸ਼ ਕਰਨਾ, ਅਸੀਂ ਲੋਕਾਂ ਨੂੰ ਸੱਤਾ ਦੇ ਰਹੇ ਹਾਂ।
ਧੰਨਵਾਦ। ਆਜੋ ਜੀ, ਆਪਾਂ ਲੈਣੇ ਇੰਟਰਵਿਊ। ਹਾਂਜੀ, ਤੁਸੀਂ ਬੋਲਣਾ ਚਾਹੋਗੇ ਕੁਛ? ਸਤਿ ਸ਼੍ਰੀ ਅਕਾਲ।
ਸਾਡੀਆਂ ਜਿਹੜੀ ਨਰੇਗਾ ਦੀਆਂ ਦਿਹਾੜੀਆਂ ਜੀ, ਇਹ ਮਨ ਮਰਜ਼ੀ ਨਾਲ ਪੰਚਾਇਤਾਂ ਚਲਾਉਂਦੀਆਂ ਅਤੇ ਪੰਚਾਇਤਾਂ ਹੀ ਬੰਦ ਕਰ ਦਿੰਦੀਆਂ। ਜੇ ਕੋਈ ਜ਼ਿਮੀਂਦਾਰ ਜਾ ਕੇ ਕਹੇ ਵੀ ਕੰਮ ਬੰਦ ਕਰ ਦਿਓ ਤਾਂ ਉਹਨਾਂ ਦੇ ਆਖੇ ਤੋਂ ਬੰਦ ਕਰ ਦਿੰਦੇ ਆ। ਅਤੇ ਸਾਡੇ ਹਫ਼ਤੇ ਦੇ ਹਿਸਾਬ ਨਾਲ ਦਿਨ ਲਵਾਉਂਦੇ, 6 ਦਿਨ ਲਵਾਉਂਦੇ ਆ ਅਤੇ ਸਾਡੇ ਪੈਸੇ ਵੀ ਖੱਜਲ ਖੁਆਰੀ ਹੋ ਕੇ ਪਾਉਂਦੇ ਆ ਜੀ।
ਠੀਕ।
ਧੰਨਵਾਦ।
ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਕੁਝ ਬੋਲਣਾ ਚਾਹੁੰਦੇ ਹੋ?
ਅਸੀਂ ਤਾਂ ਇਹਨਾਂ ਦੇ ਖਿਲਾਫ ਹੀ ਕਹਿੰਦੇ ਹਾਂ ਜੀ, ਸਾਡੀਆਂ ਮੰਗਾਂ ਸਾਰੀਆਂ ਮਸਲੇ ਹੱਲ ਹੋਣ ਅਤੇ ਸਾਰੇ ਸਾਡੇ ਬਿਜਲੀ ਦਾ ਬਿੱਲ ਵੀ ਮਾਫ ਹੋਵੇ, ਟੂਟੀ ਦਾ ਬਿੱਲ ਵੀ ਸਾਨੂੰ ਮਾਫ ਹੋਵੇ। ਇਹ ਸਾਨੂੰ ਬਹੁਤ ਦੱਬੀ ਤੁਰੇ ਆਉਂਦੇ ਨੇ, ਮਜ਼ਦੂਰ ਦਿਨੋਂ ਦਿਨ ਥੱਲੇ ਬਹਿੰਦਾ ਜਾ ਰਿਹਾ। ਇਹ ਸਾਰੇ ਵਾਅਦੇ ਕਰਕੇ, ਗੁਟਕਾ ਚੱਕ ਕੇ ਸਿਰ 'ਤੇ ਸੌਹਾਂ ਖਾ ਕੇ ਸਾਰੇ ਵਾਅਦੇ ਮੁੱਕਰੇ ਹੈ। ਪਰ ਸਾਡੇ ਘਰਾਂ 'ਚ ਅਸੀਂ ਵੜਨ ਨਹੀਂ ਦੇਵਾਂਗੇ ਇਹਨਾਂ ਨੂੰ। ਅਸੀਂ ਹੁਣ ਨੱਕ 'ਤੇ ਫਿੱਡੇ ਮਾਰਾਂਗੇ ਇਹਨਾਂ ਦੇ ਬਹੁਤ ਜ਼ਿਆਦਾ। ਅਸੀਂ ਸਾਡੇ ਪਿੰਡ 'ਚ ਤਾਂ ਅਸੀਂ ਜਮਾਂ ਵੜਨ ਨਹੀਂ ਦੇਣੇ। ਸਾਡੇ ਪੋਸਟਰ ਲਾਏ ਹੋਏ ਨੇ ਲਿਖ ਕੇ ਅੱਡਿਆਂ 'ਤੇ, ਅਸੀਂ ਇਹਨਾਂ ਨੂੰ ਕਿਸੇ ਪਾਰਟੀ ਨੂੰ ਆਉਣ ਨਹੀਂ ਦੇਣਾ। ਹਾਂ।
ਚਲੋ ਜੀ, ਧੰਨਵਾਦ। ਹੋਰ ਕਿਸੇ ਨੇ ਬੋਲਣਾ ਜੀ ਕੁਛ?
ਬਸ ਬਹੁਤ ਬਹੁਤ।
ਚਲੋ ਜੀ,
ਆ ਸਨੈਪ ਕਰ ਬੋਲਦੇ ਨੇ ਸਾਰੇ, ਆ ਜਾਣਗੇ ਬਾਈ ਜੀ। ਆ ਜਾਓ ਗਾਹਾਂ ਯਾਰ, ਸਨੈਪ ਲੈ ਗਾਹਾਂ ਹੋ ਜਾ।
ਇੱਧਰ ਹੋ ਜਾਓ। ਕੱਟ ਦੇ ਇਹਨੂੰ, ਕੱਟ ਦੇ ਮਾਈਕ ਨੂੰ, ਆ ਫੜ ਮਾਈਕ ਬੰਦ ਕਰ ਦਵਾਂ।
ਤੁਸੀਂ ਵੀ ਆ ਜਾਓ ਗਾਹਾਂ, ਇੱਥੇ ਫੋਟੋ ਨਹੀਂ ਮਿਲਣੀ। ਆ ਬੈਕ ਕੋਲ ਆ ਜਾਓ।
ਆ ਬੰਦ ਕਰਤੀ ਖੜਾ।